ਜਿਹੜੀ ਹੀਅਰਿੰਗ ਅੱਜ ਸੜਕ ਚ ਮਿਲੀ ਹੈ, ਕੀ ਕਹਿਣਾ ਚਾਹੋਗੇ?
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਸੀਗੀ, ਉਹ ਇੰਦਰਜੀਤ ਇੰਦੀ ਔਰ ਸਾਡੇ ਸਾਥੀ ਕੌਂਸਲਰਾਂ ਨੇ ਕੀਤੀ ਸੀਗੀ, ਜੋ ਦੋ ਦਿਨਾਂ ਦੇ ਵਿੱਚ ਇੰਦੀ ਦੀ ਆਵਾਜ਼ ਨੂੰ ਦਬਾਉਣ ਲਈ ਕਾਰਵਾਈ ਕੀਤੀ ਗਈ, ਚਾਹੇ ਉਹ ਕਾਰਪੋਰੇਸ਼ਨ ਆਫੀਸਰਸ ਵੱਲੋਂ ਜਾਂ ਸਾਡੇ ਔਨਰੇਬਲ ਜਿਹੜੇ ਇੱਥੇ ਦੇ ਮੰਤਰੀ ਸਾਹਿਬ ਵੱਲ ਹੈਗੇ ਆ ਉਹਨਾਂ ਵੱਲੋਂ ਜਾਂ ਪੁਲਿਸ ਵੱਲੋਂ ਜਿਹੜੀ ਕਰਵਾਈ ਗਈ ਹੈ, ਉਹਦੇ ਰਿਗਾਰਡਿੰਗ ਸਾਰੇ ਜਿਹੜੇ ਤੱਥ ਹੈ, ਬੈਟਰ ਹੈ ਕਿ ਇੰਦੀ ਸਾਰਿਆਂ ਨੂੰ ਦੱਸਦਾ, ਉਹ ਸਾਰਿਆਂ ਨੂੰ ਦੱਸਣ ਲਈ ਇਹ ਪ੍ਰੈਸ ਕਾਨਫਰੰਸ ਬੁਲਾਈ ਗਈ ਸੀਗੀ।
ਆਉਣ ਵਾਲੀ ਚੋਣਾਂ 'ਚ ਕਾਫੀ ਫਰਕ ਪਊਗਾ ਉਹਨਾਂ ਨੂੰ, ਆਉਣ ਵਾਲੀ ਦੇਖੋ।
ਦੇਖੋ, ਆਉਣੇ ਵਾਲੀ ਚੋਣਾਂ ਤਾਂ ਹਾਲੇ ਇੱਕ ਸਾਲ ਬਾਅਦ ਹੈ, ਪਰ ਆਸ਼ੂ ਟੀਮ ਹਮੇਸ਼ਾ ਹੀ ਲੋਕਾਂ ਦੇ ਹੱਕਾਂ ਲਈ ਲੋਕਾਂ ਦੀ ਆਵਾਜ਼ ਬਣ ਕੇ ਹਮੇਸ਼ਾ ਲੜੀ ਹੈ। ਜਦੋਂ ਜਦੋਂ ਸਾਨੂੰ ਕੀ ਕਹਿੰਦੇ ਹੈਗੇ ਇੱਦਾਂ ਦੀ ਕੋਈ ਮੁਸ਼ਕਿਲ ਆਏਗੀ ਕਿਸੇ ਨੂੰ ਵੀ, ਚਾਹੇ ਉਹ ਸਫਾਈ ਦੀ ਹੈ, ਸੜਕਾਂ ਦੀ ਹੈ, ਲਾਈਟ ਦੀ ਹੈ ਜਾਂ ਕੋਈ ਹੋਰ ਵੀ ਹੱਕ ਹੈਗਾ ਆ ਜਿਹੜਾ ਕਿ ਕੌਂਸਲਰ ਦੀ ਜੁਰੀਡਿਕਸ਼ਨ ਦੇ ਵਿੱਚ ਆਉਂਦਾ ਹੈਗਾ, ਅਤੇ ਹਰ ਕੌਂਸਲਰ ਸਾਡੇ ਸਾਥੀ ਉਹ ਜ਼ਰੂਰ ਆਵਾਜ਼ ਚੁੱਕਣਗੇ ਅਤੇ ਇਹਨਾਂ ਦੇ ਸਾਹਮਣੇ ਡਟ ਕੇ ਖੜ੍ਹੇ ਹੋਣਗੇ।
ਅੱਜ ਦੀ ਜਿਹੜੀ ਅਸੀਂ ਮੀਟਿੰਗ ਰੱਖੀ ਸੀ, ਕੋਰਟ ਦਾ ਧੰਨਵਾਦ ਕੀਤਾ, ਸੱਚਾਈ ਦਾ ਉਹਨਾਂ ਨੇ ਮੁੱਦਾ ਸੱਚਾਈ ਲਿਆਂਦੀ ਸਭ ਦੇ ਸਾਹਮਣੇ, ਆਮ ਪਬਲਿਕ ਸਾਹਮਣੇ ਸੱਚਾਈ ਆਈ ਹੈ। ਸੱਚਾਈ ਸੱਚਾਈ ਰਹਿਣੀ, ਝੂਠ ਝੂਠ ਦਾ ਝੂਠ ਦਾ ਪਲੁੰਦਾ ਜਿਹੜਾ ਬਣ ਕੇ ਭੇਜਾਂਗੇ, ਚਾਹੇ ਕੋਰਟ ਹੋਵੇ ਕਿਤੇ ਵੀ, ਉਹ ਝੂਠ ਝੂਠ ਹੀ ਰਹਿਣਾ। ਉਹ ਕੋਰਟ ਨੇ ਸੱਚਾਈ ਸਾਹਮਣੇ ਲਿਆਂਦੀ ਹੈ, ਉਹ ਪਰਚਾ ਖਾਰਜ ਕੀਤਾ ਔਰ ਉਹਨਾਂ ਦੇ ਮੂੰਹ ਤੇ ਇੱਕ ਚਪੇੜ ਮਾਰੀ ਹੈ ਵੀ ਇਹ ਜਿਹੜਾ ਇਹ ਗਲਤ ਪਰਚੇ, ਝੂਠੇ ਪਰਚੇ ਤੇ ਦੇ ਕੇ ਗੁੰਮਰਾਹ ਕਰਦੇ ਹੋ ਲੋਕਾਂ ਨੂੰ, ਲੋਕਾਂ ਦੇ ਉੱਤੇ ਜਿਹੜਾ ਤੁਸੀਂ ਕੌਂਸਲ ਦਾ ਦਬਾਅ ਬਣਾ ਰਹੇ ਹੋ, ਉਹ ਕੰਮ ਅਸੀਂ ਕਰਦੇ। ਅੱਜ ਸਾਡਾ ਇਹ ਸੀਗਾ ਵੀ ਅਸੀਂ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ, ਉਹ ਕੋਰਟ ਦਾ ਵੀ ਧੰਨਵਾਦ ਕਰਦੇ ਸਾਰੇ।
ਤੇ ਝੂਠ ਬਣਾਇਆ ਤੇ ਕੋਰਟ ਦੇ ਵਿੱਚ ਉਹ ਪੁਲਿਸ ਹੀ ਫਸ ਗਈ। ਝੂਠ ਨੇ ਤਾਂ ਝੂਠ ਰਹਿਣਾ, ਸੱਚ ਤਾਂ ਇੱਕ ਵਾਰੀ ਦਾ ਕਿਹਾ ਹਮੇਸ਼ਾ ਹੀ ਸੱਚ ਹੈ। ਜਦੋਂ ਪਹਿਲੇ ਜੱਜ ਸਾਹਿਬ ਕੋਲੇ, ਡਿਊਟੀ ਮੈਜਿਸਟਰੇਟ ਕੋਲੇ ਪੇਸ਼ ਕੀਤਾ ਗਿਆ, ਉਹਦੇ 'ਚ ਸਾਡੇ ਵਕੀਲਾਂ ਨੇ ਆਪਣਾ ਪੱਖ ਰੱਖਤਾ। ਜਦੋਂ ਪੁਲਿਸ ਦਾ ਪੱਖ ਪੁੱਛਿਆ ਗਿਆ, ਜਿਹੜੀ ਉਹਨਾਂ ਦੀ ਐਫ ਆਈ ਆਰ ਸੀ, ਜਦੋਂ ਮੈਨੂੰ ਘਰੋਂ ਅਰੈਸਟ ਕਰਦੇ ਆ ਤੇ ਕੰਪਲੇਂਟ ਉਦੋਂ ਬਾਅਦ ਚੋਂ ਆਉਂਦੀ ਆ, ਉਦੋਂ ਬਾਅਦ ਚੋਂ ਐਫ ਆਈ ਆਰ ਦਰਜ ਹੁੰਦੀ ਆ। ਹਾਲਾਂਕਿ ਕੰਪਲੇਂਟ ਤੇ ਮੈਨੂੰ ਐਫ ਆਈ ਆਰ ਹੋ ਕੇ ਅਰੈਸਟ ਹੋਣੀ ਚਾਹੀਦੀ ਸੀ। ਪੁਲਿਸ ਆਪਣੀ ਉਹ ਟਾਈਮਿੰਗ 'ਚ ਹੀ ਫਸ ਗਈ। ਉਹ ਬਹਿਸ ਅੱਧਾ ਘੰਟਾ ਸੁਣਨ ਤੋਂ ਬਾਅਦ ਅ, ਜੱਜ ਸਾਹਿਬ ਨੇ ਕੋਈ ਫੈਸਲਾ ਦਿੱਤੇ ਬਿਨਾਂ ਹੀ ਉੱਠ ਕੇ ਚਲੇ ਗਏ। ਸਾਰੇ ਸਾਨੂੰ ਕੋਰਟ ਚੋਂ ਬਾਹਰ ਕਰਤਾ ਤੇ ਪੁਲਿਸ ਤੇ ਜੱਜ ਸਾਹਿਬ ਨੇ ਅੰਦਰ ਕੀ ਗੱਲ ਹੋਈ ਸਾਨੂੰ ਨਹੀਂ ਪਤਾ। ਜੱਜ ਸਾਹਿਬ ਫ- ਬਹਿਸ ਸੁਣ ਕੇ ਬਿਨਾਂ ਫੈਸਲਾ ਟਾਈਪ ਕੀਤੇ ਉੱਠ ਕੇ ਚਲੇ ਗਏ। ਕੋਰਟ ਦੂਜੀ ਉਸ ਕੇਸ ਦੂਜੀ ਕੋਰਟ ਚਲਿਆ ਗਿਆ। ਉਸ ਕੋਰਟ ਦੇ ਵਿੱਚ ਜਦੋਂ ਇੱਕ ਤਾਂ ਪੁਲਿਸ ਦੀ ਆਪਣੀ ਫਾਈਲ ਸੀ, ਇੱਕ ਸਰਕਾਰੀ ਕੋਰਟ ਦੀ ਫਾਈਲ ਸੀ। ਉਹ ਫਾਈਲ ਵਾਇਆ ਪੁਲਿਸ ਦੇ ਹੱਥ ਦੂਜੀ ਕੋਰਟ ਚ ਆਈ। ਹਾਲਾਂਕਿ ਉਹ ਕਲਰਕ ਕੋਈ ਕੋਰਟ ਦਾ ਜਾਂ ਜੱਜ ਦਾ, ਸਰ- ਕੋਰਟ ਦਾ ਕੋਈ ਮੁਲਾਜ਼ਮ ਨੂੰ ਲੈ ਕੇ ਜਾਣੀ ਚਾਹੀਦੀ ਸੀ। ਉਸ ਤੋਂ ਪਹਿਲਾਂ ਉਹ ਫਾਈਲ ਥੱਲੇ ਪਹਿਲਾਂ ਚੌਂਕੀ ਹੈ, ਪੁਲਿਸ ਚੌਂਕੀ ਬਣੀ ਕੋਰਟ ਕੇਸ ਕੋਰਟ ਕੰਪਲੈਕਸ, ਉਹ ਪਹਿਲਾਂ ਫਾਈਲ ਉੱਥੇ ਜਾਂਦੀ ਹੈ, ਫਿਰ ਉੱਤੇ ਉਹ ਸਾਡੇ ਕੋਲ ਸਾਰੀ ਵੀਡੀਓ ਬਣ ਗਈ। ਉਹ ਦੂਜੇ ਜੱਜ ਸਾਹਿਬ ਨੂੰ ਜਦੋਂ ਪੱਖ ਦੱਸਿਆ ਗਿਆ ਵੀ ਇਹ ਫਾਈਲ ਦੇ ਵਿੱਚ ਜੋ ਪੁਲਿਸ ਨੇ ਉੱਤੇ ਬਿਆਨ ਦਿੱਤੇ ਆ, ਜਿਹਦੇ ਚੋਂ ਫਸਦੇ ਸੀ, ਉਹਨਾਂ ਨੇ ਆਪਣੇ ਕੋਰਟ ਫਾਈਲ ਚੋਂ ਆਪਣੇ ਬਿਆਨ ਕੱਢ ਲਏ, ਆਪਣੀ ਫਾਈਲ ਦੇ ਵਿੱਚੋਂ ਪੁਲਿਸ ਦੀ ਉਹਨਾਂ ਨੇ ਆਪਣੀਆਂ ਜਿਮਨੀਆਂ ਬਦਲਤੀਆਂ, ਟਾਈਮਿੰਗ ਟੂਮਿੰਗ ਬਦਲਤੀ, ਜਦੋਂ ਪਹਿਲੇ ਬਿਆਨਾਂ 'ਚ ਆਪ ਹੀ ਫਸਦੇ ਸੀ। ਉਹ ਉਹ ਥੱਲੇ ਜਦੋਂ ਚੌਂਕੀ ਉਹ ਫਾਈਲ ਗਈ, ਉਹਨੇ ਵਿੱਚੋਂ ਜਦੋਂ ਕਾਗਜ਼ ਕੱਢ ਕੇ ਨਵੇਂ ਲਾ ਰਹੇ ਨੇ, ਉਹਦੀ ਅਸੀਂ ਵੀਡੀਓ ਬਣਾ ਲਈ। ਜਦੋਂ ਨਵੇਂ ਜੱਜ ਸਾਹਿਬ ਕੋਲੇ ਗੱਲ ਰੱਖੀ ਗਈ, ਫਿਰ ਅਸੀਂ ਤਾਂ ਸਾਈਡ ਤੇ ਹੋ ਕੇ, ਮੁਜਰਮ ਹੀ ਉੱਥੇ ਪੁਲਿਸ ਬਣ ਗਈ। ਡੇਢ ਘੰਟਾ ਉਹਨਾਂ ਜੱਜ ਸਾਹਿਬ ਕੋਲੇ ਪੁਲਿਸ ਨੇ ਸਫਾਈਆਂ ਦਿੱਤੀਆਂ ਆਪਣੀਆਂ ਵੀ ਨਹੀਂ ਜੀ, ਇਹ ਤਾਂ ਬਿਆਨ ਇਹ ਸੀ। ਹੁਣ ਦਸ ਪੰਦਰਾਂ ਬੰਦਿਆਂ ਦਾ ਇੱਕ ਝੂਠ ਬਣਾਇਆ ਗਿਆ ਸੀ, ਉਹ ਰਲੇ ਨਹੀਂ ਸੀ ਆਪਸ 'ਚ। ਝੂਠ ਤਾਂ ਇੱਕ ਬੰਦੇ ਦਾ ਨਹੀਂ ਰਲਦਾ ਘੰਟੇ ਬਾਅਦ। ਉਹ ਬਿਆਨ ਐਸਐਚਓ ਕੋਈ ਹੋਰ ਦੇਵੇ, ਚੌਂਕੀ ਇੰਚਾਰਜ ਕੋਈ ਹੋਰ ਦੇਵੇ, ਤੇ ਉਹ ਜੱਜ ਸਾਹਿਬ ਦੇ ਜਦੋਂ ਮੂਹਰੇ ਟਾਈਪ ਕਰਨੇ ਸੀ, ਉਹਨਾਂ ਦੀਆਂ ਫਿਰ ਲੱਤਾਂ ਕੰਬਦੀਆਂ ਸੀ। ਸਰਕਾਰੀ ਵਕੀਲ ਬੁਲਾ ਲਿਆ, ਸਰਕਾਰੀ ਵਕੀਲ ਉਹਨਾਂ ਨੂੰ ਦੱਸੇ ਜੀ ਜੋ ਬੋਲੋਗੇ ਹੁਣ ਮਰੋਗੇ। ਮਤਲਬ ਕਿ ਡੇਢ ਵੀ ਤਿੰਨ ਸੌ ਕੁਛ ਵੀ ਨਹੀਂ।
ਹੋਇਆ ਕੀ ਸੀ ਪਹਿਲਾਂ? ਸਭ ਤੋਂ ਪਹਿਲਾਂ ਹੋਇਆ ਹੋਇਆ ਕੀ ਸੀ? ਸ਼ੁਰੂਆਤ ਕਿਸ ਤਰ੍ਹਾਂ ਹੋਈ?
ਉਹ ਉਸ ਉਸ ਉਹ ਉਹ ਬਹਿਸ ਵਾਲੀ ਤੁਹਾਨੂੰ ਬੈਕਗ੍ਰਾਉਂਡ ਦੱਸਦੇ ਆ ਜੀ।
ਕੀ ਬਹਿਸਬਾਜ਼ੀ ਸੀ? ਕੌਣ ਸੀ ਮੁਲਾਜ਼ਮ?
ਉਹ ਡੇਢ ਕੁ ਮਹੀਨਾ ਪਹਿਲਾਂ ਇੱਕ ਐਡੀਸ਼ਨਲ ਕਮਿਸ਼ਨਰ ਏ ਨੇ ਪ੍ਰੈਸ ਕਾਨਫਰੰਸ ਕਿਹਾ ਸੀ ਕਾਰਪੋਰੇਸ਼ਨ ਦੀ ਵੀ ਜੇ ਉਹ ਕੰਮ ਦੇ ਕੋਈ ਵਿਘਨ ਪਾਉਂਦੇ ਆ ਤਾਂ ਤੁਹਾਡੇ ਨਾਲ ਐਂ ਕਰਦੇ ਤਾਂ ਪਰਚਾ ਦੇ ਦਿਓ। ਪਤਾ ਸਾਰਿਆਂ ਨੂੰ ਜੀ, ਇਹ ਸਾਰੀ ਗੱਲ ਦਾ ਬੇਸ ਉਹੀ ਹੈ। ਉਦੋਂ ਬਾਅਦ ਚੋਂ ਜਦੋਂ ਵੀ ਕਿਤੇ ਕੰਮ ਲਈ ਕਿਤੇ ਕਰਦੇ ਆ ਨਾ, ਥੋੜਾ ਜਿਹਾ ਰੈਕਟ ਆਪਾਂ ਜੀ ਆਪੋਜੀਸ਼ਨ 'ਚ ਕੰਮ ਤਾਂ ਜ਼ੋਰ ਨਾਲ ਕਰਾਉਣੇ ਪੈਣੇ ਆ, ਉਹ ਸਿੱਧਾ ਏਜੰਡਾ ਜਾਂਦਾ ਪਰਚਾ ਦੇ ਦਿਓ ਜੀ। ਉਹਨਾਂ ਨੂੰ ਅਸੀਂ ਕਹਿ ਕੇ ਆਏ ਸੀ ਵੀ ਸਾਹਿਬ ਤੁਸੀਂ ਸੀਨੀਅਰ ਅਫਸਰ ਹੋ, ਤੁਹਾਡਾ ਇਹ ਪੱਖ ਨਹੀਂ ਬਣਦਾ, ਤੁਸੀਂ ਕਹੋ ਵੀ ਇਹ ਨੁਮਾਇੰਦੇ ਚੁਣੇ ਹੋਏ ਨੇ, ਕੋਈ ਪਾਰਟੀ ਦਾ ਬੰਦਾ ਲੱਗਿਆ, ਕੋਆਰਡੀਨੇਸ਼ਨ ਬਣਾਓ। ਪੰਦਰਾਂ ਵੀਹ ਦਿਨ ਪਹਿਲਾਂ ਨਾ ਘੁਮਾਰ ਮੰਡੀ ਦੇ ਵਿੱਚ ਇੱਕ ਬਿਜਲੀ ਦਾ ਠੇਕੇਦਾਰ ਆਇਆ ਜਿਹੜਾ ਖੰਭੇ ਪੱਟ ਰਿਹਾ ਸੀਗਾ। ਉਹ ਕੋਈ ਦਿੱਲੀ ਤੋਂ ਠੇਕੇਦਾਰ ਆਇਆ, ਕੋਈ ਸਾਨੂੰ ਟੈਂਡਰ ਦਾ ਨਹੀਂ ਪਤਾ, ਉਹਦੇ ਕੋਲੇ ਕੀ ਖੰਭੇ ਤੋੜੀ ਜਾ ਰਿਹਾ, ਮੇਰਾ ਵਾਰਡ ਬਲੈਕ ਆਊਟ ਹੈ, ਉਹ ਤਾਰਾਂ ਵੱਢ ਵੱਢ ਕੇ ਸਿੱਟੀ। ਉਹਨੂੰ ਮੈਂ ਐਸਈ ਸਾਹਿਬ ਤੇ ਐਕਸੀਅਨ ਨੂੰ ਉੱਥੇ ਰੋਕਿਆ ਬਿਜਲੀ ਬੋਰਡ ਦਿਆਂ ਨੂੰ ਵੀ ਸਾਰੇ ਇਹ ਕੀ ਟੈਂਡਰ ਹੈ, ਵੀ ਇਹ ਕੀ ਕਰ ਰਿਹਾ ਵੀ ਵਾਰਡ ਦੇ ਵਿੱਚ ਤਾਂ ਤਾਰਾਂ ਦੇ ਢੇਰ ਲੱਗੇ ਪਏ ਨੇ। ਉਹ ਕੰਮ ਮੇਰਾ ਪੁੱਛਣ ਤੇ ਵੀ ਔਨ ਰਿਕਾਰਡ ਆ, ਅੱਠ ਨੰਬਰ ਥਾਣੇ ਐਕਸੀਅਨ ਫੋਨ ਕਰਦਾ ਬਿਜਲੀ ਬੋਰਡ ਵੀ ਇੰਦੀ ਦੇ ਕੰਮ ਤੇ ਵਿਘਨ ਪਾਉਣ ਦਾ ਪਰਚਾ ਦਿਓ, ਤੁਹਾਨੂੰ ਹੁਣੇ ਸਾਹਿਬ ਦਾ ਫੋਨ ਆਉਂਦਾ। ਇਹ ਵੀ ਔਨ ਰਿਕਾਰਡ ਹੈ। ਮਤਲਬ ਕਿ ਅਸੀਂ ਚੁਣੇ ਹੋਏ ਨੁਮਾਇੰਦੇ ਆ, ਸਾਡਾ ਪੁੱਛਣਾ ਵੀ ਸਾਡਾ ਪੁੱਛਣਾ ਵੀ ਪਰਚਾ ਦੇ ਦਿਓ। ਉਹ ਪਰਚਾ ਮੈਂ ਫਿਰ ਦੋ ਦਿਨ ਥਾਣੇ ਕੰਸਰਨ ਰਿਹਾ, ਉਹ ਕਹਿੰਦੇ ਨਹੀਂ ਕੋਈ ਫੋਨ ਆਇਆ, ਉਹ ਟਲ ਗਿਆ। ਐਵੇਂ ਰੋਜ਼ ਗਾਰਡਨ ਤੇ ਗੱਲ ਆ ਜੋ ਜਿਹੜੀ ਪਰਸੋਂ ਹੋਈ, ਅੱਠ ਕਰੋੜ ਦਾ ਟੈਂਡਰ ਲਾਇਆ ਬਿਨਾਂ ਸਿਵਲ ਵਰਕ ਤੋਂ, ਪੌਦਿਆਂ ਦਾ, ਦਰਖਤਾਂ ਦਾ ਅੱਠ ਕਰੋੜ ਦਾ ਟੈਂਡਰ ਰੋਜ਼ ਗਾਰਡਨ ਦਾ। ਇਹਦੇ ਪਿੱਛੇ ਕੈਸੀ ਸਾਹਿਬ ਸਸਪੈਂਡ ਹੋਏ, ਉਹੀ ਦੋ ਠੇਕੇਦਾਰਾਂ ਦੇ ਜਿਨ੍ਹਾਂ ਨੇ ਮਲਾਈ ਖਾਣੀ ਸੀਗੀ, ਉਹਨਾਂ ਦਾ ਹੀ ਵਾਰਡ ਦੇ ਵਿੱਚ ਜਦੋਂ ਉੱਥੇ ਪੁੱਛਣ ਜਾਂਦੇ ਆ ਇਹ ਕਾਹਦਾ, ਹੁਣ ਦੁਬਾਰਾ ਉਹ ਟੈਂਡਰ ਫਿਰ ਬੈਟ ਹੋ ਗਿਆ ਭਾਜੀ। ਹਾਰਟੀਕਲਚਰ ਦਾ ਇਹੀ ਕਰਕੇ ਆਇਆ ਜਿਹੜਾ ਜੇਈ ਹੈ, ਉਹ ਦੁਬਾਰਾ ਟੈਂਡਰ ਲਾਉਣ ਲੱਗੇ ਨੇ ਔਰ ਦੇਣਾ ਵੀ ਇਹਨਾਂ ਦੋਨਾਂ ਚੋਂ ਕਿਸੇ ਨੂੰ ਆ। ਅਸੀਂ ਉਹ ਗੱਲ ਜਦੋਂ ਪੁੱਛਣ ਜਾਂਦੇ ਆ, ਕੋਈ ਉੱਥੋਂ ਮਸ਼ੀਨਰੀ ਲੈਣ ਜਾਂਦੇ ਆ, ਉੱਥੇ ਸਟੋਰੀ ਪਿੱਛੋਂ ਉਹੀ ਬਣੀ ਆਈ, ਉਹੀ ਗੇਮ ਬਣਾ ਕੇ ਵੀ ਉਹ ਕਿਸੇ ਮੁਲਾਜ਼ਮਾਂ ਤੋਂ ਲੈ ਕੇ ਸੰਯੁਕਤ ਕਮਿਸ਼ਨਰ ਇਹ ਨੇ ਅੱਗੇ ਇੱਕ ਐਪਲੀਕੇਸ਼ਨ ਦਿੱਤੀ ਵੀ ਆ ਪਰਚਾ ਦੇ ਦਿਓ, ਇਹ ਸਟੋਰੀ ਬਣੀ ਹੈ ਸਾਰੀ। ਸਿਰਫ ਡਰਾਉਣ ਲਈ ਵੀ ਸਾਨੂੰ ਕੰਮ ਪੁੱਛਣ ਜਾਣਾ ਵੀ ਤਾਂ ਪਰਚੇ ਦੀ ਧਮਕੀ ਹੈ।
ਮਤਲਬ ਆਪੋਜੀਸ਼ਨ ਨੂੰ ਕੰਮ ਕਰਨ ਨਹੀਂ ਦਿੱਤੇ ਜਾ ਰਹੇ ਜਾਂ ਫਿਰ ਜਿਹੜੇ ਕਾਉਂਸਲਰ ਜਿੱਤੇ ਹੋਏ ਨੇ ਉਹਨਾਂ ਦੇ ਕੰਮ।
ਅਸੀਂ ਭਾਜੀ ਦੋ ਗੱਲੋਂ ਮਾੜੇ ਹੋ ਸਕਦੇ ਹਾਂ ਵੀ ਅਸੀਂ ਜੇ ਇਹ ਕੰਮ ਕਰਨਾ ਅਸੀਂ ਰੋਕੀਏ, ਇਹਨਾਂ ਦਾ ਕੋਈ ਨੁਮਾਇੰਦਾ ਬਾਹਰ ਚ ਮਸ਼ੀਨਰੀ ਲੈ ਕੇ ਅਸੀਂ ਰੋਕੀਏ, ਅਸੀਂ ਤਾਂ ਗਲਤ ਆ। ਜੀ ਸੱਦ ਕੇ ਲੈ ਕੇ ਆਉਣ, ਲੈ ਕੇ ਆਉਣ ਪੰਜ ਕਰੋੜ ਰੁਪਈਆ ਸਾਡੇ ਹਲਕੇ ਚ ਵਾਰਡ ਚ ਲਾਉਣ, ਕਰਾਉਣ ਆ ਕੇ ਕੰਮ। ਸਾਡੇ ਮਸ਼ੀਨਰੀ ਮੰਗਣ ਤੇ ਹੀ ਇਹ ਰਿਐਕਟ ਕਰਦੇ ਆ ਜੀ, ਉਹ ਕੋਈ ਬਰਦਾਸ਼ਤ ਕਰਦਾ ਹੁੰਦਾ ਜੀ?
ਅੱਛਾ, ਲੜਾਈ ਝਗੜੇ ਵਾਲਾ ਕੀ ਮਸਲਾ ਹੈ?
ਕੁਛ ਵੀ ਨਹੀਂ ਹੋਇਆ ਜੀ, ਦੋ ਮਿੰਟ ਉੱਥੇ ਗਏ ਆ, ਬਹਿਸ ਹੋਈ ਆ। ਉਹ ਉਹ ਸਟੋਰੀ ਪਹਿਲਾਂ ਹੀ ਬਣਾਈ ਹੋਈ ਸੀ ਵੀ ਇੱਥੇ ਜਦੋਂ ਆਇਆ ਅੱਜ ਆਵੇ ਕੱਲ ਆਵੇ, ਉੱਥੇ ਪੁੱਛਣ ਜਾਣਾ ਨਹੀਂ ਜੀ ਅੱਠ ਕਰੋੜ ਕਾਹਦਾ ਲਾ ਰਹੇ ਹੋ, ਇਹ ਟਰਾਲੀ ਮਸ਼ੀਨਰੀ ਜਾ ਕਿੱਥੇ ਰਹੀ ਹੈ। ਉਦੋਂ ਜਿਹੜੀ ਗੱਲ ਹੋਈ ਨਾ, ਗੁਰਦੁਆਰਾ ਸਾਹਿਬ ਮਾਈਨੰਦ ਮਾਇਆ ਮਾਇਆਨਗਰ ਗੁਰਦੁਆਰਾ ਸਾਹਿਬ ਗੁਰਪੁਰਬ ਦਾ ਸਮਾਗਮ ਪਾਰਕ ਚ ਹੁੰਦਾ। ਪਹਿਲਾਂ ਲਾਈਟ ਬੰਦ ਕਰਾਈ ਗਈ ਸੀ ਇੱਕ ਦਿਨ ਪਹਿਲਾਂ, ਜੇਈ ਸਾਹਿਬ ਨੂੰ ਕਹਿ ਕੇ ਵੀ ਚਾਰ ਘੰਟੇ ਬੰਦ ਰੱਖਿਓ, ਟ੍ਰਿਮਿੰਗ ਕਰਾਉਣੀ ਹੈ ਜਿੱਥੇ ਤਾਰਾਂ ਵਿੱਚ ਆਉਂਦੀ। ਉਹ ਤੁਹਾਨੂੰ ਮੈਂ ਪੁੱਛਿਆ, ਬੰਦਾ ਤਾਂ ਕਹਿੰਦੇ ਹੋਰ ਵਾਰਡ 'ਚ। ਮੈਂ ਕਿਹਾ ਤੁਹਾਨੂੰ ਸਾਹਿਬ ਪਹਿਲਾਂ ਕਿਹਾ ਸੀਗਾ ਵੀ ਅੱਜ ਦੇ ਦਿਓ, ਉੱਥੇ ਗੁਰਦੁਆਰਾ ਸਾਹਿਬ ਦਾ ਕੰਮ। ਉਹ ਉਹ ਬੋਲੋ ਨਹੀਂ ਜੀ ਇਦਾਂ ਨਹੀਂ ਉਦਾਂ ਨਹੀਂ, ਬਸ ਉਹਨਾਂ ਨੇ ਇੱਕ ਗਰਾਊਂਡ ਬਣਾਉਣੀ ਸੀਗੀ ਜਾਣ ਕੇ ਵੀ ਉਹ ਉਹ ਇਸ਼ਾਰਾ ਪਿੱਛੋਂ ਸੀਗਾ ਜੀ ਜਿੰਨਾਂ ਵੱਲੋਂ ਕੰਪਲੇਂਟ ਗਈ। ਇਹ ਸਾਰੀ ਸਟੋਰੀ ਬਣਾਈ, ਉਹ ਇਹਨਾਂ ਨੂੰ ਕੋਰਟ ਨੇ ਚੰਗੀ ਤਰ੍ਹਾਂ ਕੱਲ ਦੱਸਤਾ। ਹੁਣ ਅਸੀਂ ਆਪਣੀ ਲੀਗਲ ਟੀਮ ਨਾਲ ਸਲਾਹ ਕਰਕੇ ਇਹਨਾਂ ਤੇ ਜਵਾਬੀ ਕਾਰਵਾਈ ਕੀ ਕਰਨੀ ਅਸੀਂ ਤੁਹਾਨੂੰ ਦੱਸਾਂਗੇ।
ਮਾਮਲਾ ਖਾਰਜ ਕਰ ਦਿੱਤਾ ਤੁਹਾਨੂੰ?
ਕੱਲ ਉਹਨਾਂ ਨੇ ਡਿਸਚਾਰਜ ਕਰਤਾ ਕੋਰਟ ਸਾਹਿਬ ਨੇ ਵੀ ਡਿਸਚਾਰਜ ਆ ਜੀ, ਬਾਕੀ ਅੱਜ ਸਾਡੀ ਲੀਗਲ ਟੀਮ ਕੀ ਜੱਜਮੈਂਟ ਆਉਂਦੀ ਆ। ਝੂਠਾ ਪਰਚਾ ਅਰੈਸਟ ਬਣਦੀ ਨਹੀਂ ਭਾਜੀ। ਮੈਨੂੰ ਅਰੈਸਟ ਘਰੋਂ ਪਹਿਲਾਂ ਕੀਤਾ ਜਾਂਦਾ ਜੀ, ਗ੍ਰਿਫਤਾਰੀ ਦਾ ਉਹ ਟਾਈਮਿੰਗ ਮੇਰੇ ਘਰ ਦੇ ਕੈਮਰਿਆਂ 'ਚ ਆ ਗਈ। ਕੰਪਲੇਂਟ ਉਦੋਂ ਅੱਧਾ ਘੰਟਾ ਬਾਅਦ ਆਉਂਦੀ ਹੈ ਜੀ ਆਨਲਾਈਨ, ਅਰੈਸਟ ਕਰਨ ਤੋਂ ਬਾਅਦ ਅੱਧਾ ਦਸ ਅਠਾਈ ਤੇ ਐਫ ਆਈ ਆਰ ਹੁੰਦੀ ਹੈ ਜੀ। ਉਹ ਟਾਈਮਿੰਗ ਪੁਲਿਸ ਆਪਣੀ ਟਾਈਮਿੰਗ 'ਚ ਹੀ ਫਸ ਗਈ ਉੱਥੇ ਜੀ। ਮਤਲਬ ਕੱਲ ਤਾਂ ਉੱਥੇ ਜੱਜ ਸਾਹਿਬ ਕੋਲੇ ਮੁਜਰਮ ਪੁਲਿਸ ਬਣੀ ਸੀ, ਉਹ ਤਾਂ ਉਹ ਸਫਾਈਆਂ ਦੇ ਕੇ ਜਾਨ ਛੁੱਟੇ ਨੇ। ਸਾਨੂੰ ਤਾਂ ਜੱਜ ਸਾਹਿਬ ਨੇ ਕਹਿਤਾ।
ਐਫ ਆਈ ਆਰ ਦਰਜ ਹੋਈ ਹੈ ਇੰਦਰਜੀਤ ਇੰਦੀ, ਸਾਡੇ ਕਾਉਂਸਲਰ ਹੈ ਮੈਡਮ ਪਰਮਿੰਦਰ ਕੌਰ, ਉਹਨਾਂ ਦੇ ਹਸਬੈਂਡ। ਔਰ ਸਾਡੀ ਅੱਜ ਦਾ ਤੁਹਾਨੂੰ ਸਾਰਿਆਂ ਨਾਲ ਗੱਲਬਾਤ ਕਰਨ ਦਾ ਮੁੱਦਾ ਵੀ ਇਹੀ ਹੈ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ 'ਚ ਵੀ ਤੁਸੀਂ ਦੇਖਿਆ ਹੋਣਾ ਕਿ ਦੋ ਵਾਰੀ ਤਾਂ ਬੀਜੇਪੀ ਵਾਲਿਆਂ ਨਾਲ ਇਸ ਤਰ੍ਹਾਂ ਹੀ ਹੋ ਚੁੱਕਾ ਕਿ ਜੇ ਉਹ ਆਵਾਜ਼ ਚੁੱਕਦੇ ਆਪਣੇ ਕੰਮਾਂ ਦੇ ਲਈ ਤਾਂ ਉਹਨਾਂ ਦੀ ਆਵਾਜ਼ ਵੀ ਬੰਦ ਕੀਤੀ ਜਾਂਦੀ ਹੈ, ਤੇ ਐਤਕੀ ਜੇ ਇੰਦੀ ਨੇ ਆਵਾਜ਼ ਚੁੱਕੀ ਹੈਗੀ ਹੈ ਤੇ ਉਹਦੇ ਉੱਪਰ ਤਾਂ ਐਫ ਆਈ ਆਰ ਹੀ ਹੋ ਗਈ ਔਰ ਈਵਨ ਉਹਦੇ ਉੱਪਰ ਤਿੰਨ ਸੌ ਸੱਤ ਦਾ ਮੁਕੱਦਮਾ ਵੀ ਉਹਨਾਂ ਨੇ ਲਗਾਤਾ ਵੀ ਮਾਰਨ ਦੀ ਕੋਸ਼ਿਸ਼ ਕੀਤੀ। ਸਾਰਿਆਂ ਨੇ ਇਹ ਚੀਜ਼ ਦੇਖ ਲਈ ਕਿ ਤਿੰਨ ਸੌ ਸੱਤ ਲੱਗੀ ਹੈ, ਇੰਦੀ ਨੇ ਗਾਲਾਂ ਕੱਢੀਆਂ, ਇੰਦੀ ਨੇ ਧਮਕੀਆਂ ਦਿੱਤੀਆਂ, ਇੰਦੀ ਨੇ ਮਾਰਿਆ। ਉਹ ਗੱਲ ਤੇ ਮੈਂ ਬਾਅਦ ਚ ਆਉਂਗੀ, ਪਹਿਲਾਂ ਇਸ ਗੱਲ ਤੇ ਆਉਂਗੀ ਵੀ ਇੰਦੀ ਨੇ ਇਹ ਕੰਮ ਕਿਉਂ ਕੀਤਾ, ਵੀ ਇੰਦੀ ਰੋਜ਼ ਗਾਰਡਨ ਕਿਉਂ ਗਿਆ। ਸਾਨੂੰ ਸਭ ਨੂੰ ਪਤਾ ਅੱਜ ਕੱਲ੍ਹ ਸ਼ਹੀਦੀ ਦਿਹਾੜੇ ਚੱਲ ਰਹੇ ਹੈਗੇ ਆ, ਸਾਰੇ ਗੁਰਦੁਆਰਾ ਸਾਹਿਬ ਜਿਹੜੇ ਹੈਗੇ ਆ ਉਹ ਫੰਕਸ਼ਨ ਕਰ ਰਹੇ ਹੈਗੇ ਆ, ਪ੍ਰੋਗਰਾਮ ਉਲੀਕੇ ਜਾ ਰਹੇ ਹੈਗੇ ਆ। ਇੰਦੀ ਦੇ ਜਿਹੜਾ ਮਾਇਆ ਨਗਰ ਦਾ ਗੁਰਦੁਆਰਾ ਸਾਹਿਬ ਹੈ ਉਹਦੇ ਸਾਹਮਣੇ ਪਾਰਕ ਹੈ, ਉਹਦੇ ਆਸੇ-ਪਾਸੇ ਬਹੁਤ ਸਾਰੀ ਜਿਹੜੀ ਹੈਗੀ ਆ ਕਟਿੰਗ ਪਈ ਸੀਗੀ ਔਰ ਪੇੜ ਕਾਫੀ ਉੱਚੇ ਉੱਚੇ ਸੀਗੇ, ਜਿਹੜੇ ਉਹਨਾਂ ਨੇ ਕਿਹਾ ਵੀ ਥੋੜੇ ਛਾਂਗ ਦਿਓ, ਇਹ ਵੀ ਨਹੀਂ ਕਿਹਾ ਕੱਟ ਦਿਓ, ਛਾਂਗ ਦਿਓ, ਜਿਹਦੇ ਲਈ ਉਹ ਪੰਦਰਾਂ ਦਿਨ ਤੋਂ ਹਾਰਟੀਕਲਚਰ ਵਾਲਿਆਂ ਨੂੰ ਫੋਨ ਕਰ ਰਿਹਾ ਸੀਗਾ। ਉਹਨਾਂ ਨੇ ਪਹਿਲਾਂ ਤਾਂ ਇਹ ਕਹਿਣਾ ਸ਼ੁਰੂ ਕਰਤਾ ਜੀ ਤੁਸੀਂ ਬਿਜਲੀ ਬੰਦ ਕਰਾਓ ਫਿਰ ਅਸੀਂ ਛਾਂਗਾਂਗੇ, ਜਿਹੜੀ ਕਿ ਉਹਨਾਂ ਦੀ ਆਪ ਦੀ ਜ਼ਿੰਮੇਵਾਰੀ ਹੈਗੀ ਆ। ਉਹਨੇ ਚਾਰ ਘੰਟਿਆਂ ਦਾ ਟਾਈਮ ਪੀਰੀਅਡ ਐਕਸਪੈਂਸ਼ਨ ਦਾ ਲੈ ਕੇ ਬਿਜਲੀ ਬੰਦ ਕਰਵਾਈ। ਬਿਜਲੀ ਬੰਦ ਕਰਵਾ ਕੇ ਜਦੋਂ ਉਹ ਬੰਦੇ ਉਹਨੇ ਕਿਹਾ ਵੀ ਹੁਣ ਭੇਜ ਦਿਓ, ਤਾਂ ਬੰਦੇ ਪੇੜ ਟ੍ਰਿਮ ਕਰਨ ਆਏ ਹੋਏ ਸੀਗੇ, ਛਾਂਗਣ ਆਏ ਹੋਏ ਸੀਗੇ, ਵਿੱਚੋਂ ਹੀ ਬੰਦੇ ਹਾਰਟੀਕਲਚਰ ਡਿਪਾਰਟਮੈਂਟ ਵਾਲਿਆਂ ਨੇ ਵਾਪਿਸ ਬੁਲਾ ਲਏ। ਵਾਪਿਸ ਬੁਲਾ ਲਏ, ਕਿਉਂ ਬੁਲਾ ਲਏ ਜੀ? ਕਿਸੇ ਦੂਸਰੇ ਪਾਰਟੀ ਵਾਲੇ ਕੌਂਸਲਰ ਦਾ ਫੋਨ ਆ ਗਿਆ ਵੀ ਅੱਜ ਬੰਦੇ ਮੇਰੇ ਕੋਲ ਭੇਜੋ। ਪਹਿਲਾਂ ਤਾਂ ਇੱਥੇ ਜਸਟੀਫਾਈ ਕਰ ਦੇਵੇ ਹਾਰਟੀਕਲਚਰ ਡਿਪਾਰਟਮੈਂਟ ਕਿ ਜਿੱਥੇ ਕੰਮ ਚੱਲ ਰਿਹਾ ਉਹ ਕੰਮ ਛੱਡ ਕੇ ਦੂਜੇ ਪਾਸੇ ਬੰਦੇ ਭੇਜਣੇ ਜ਼ਰੂਰੀ ਸੀਗੇ? ਉਹ ਕੰਮ ਅਗਲੇ ਦਿਨ ਤੇ ਵੀ ਕੀਤਾ ਜਾ ਸਕਦਾ ਸੀਗਾ। ਦੂਸਰੇ ਪਾਸੇ ਜਿਹੜੇ ਹਾਰਟੀਕਲਚਰ ਡਿਪਾਰਟਮੈਂਟ ਨੇ ਇਹ ਇਸ਼ੂ ਚੁੱਕਿਆ ਵੀ ਇੰਦੀ ਨੇ ਸਾਨੂੰ ਗਾਲਾਂ ਕੱਢੀਆਂ ਹੈਗੀਆਂ, ਉਹ ਆਪਣੀ ਕਾਬਲੀਅਤ ਤਾਂ ਪਹਿਲਾਂ ਇਸ ਜਗ੍ਹਾ ਸ਼ੋਅ ਕਰ ਦੇਵੇ। ਹਰ ਪਾਰਕ 'ਚ ਦੇਖੋ ਕਟਿੰਗ ਪਈ ਹੈ, ਹਰ ਸੜਕ ਤੇ ਕਟਿੰਗ ਪਈ ਹੈਗੀ ਹੈ। ਤਿੰਨ ਵੈਲੀਆਂ ਜਿਹੜੀਆਂ ਲੁਧਿਆਣਾ ਵੈਸਟ 'ਚ ਬਣੀਆਂ ਸੀਗੀਆਂ, ਉਹਨਾਂ ਦਾ ਹਾਲ ਦੇਖੋ ਕੀ ਹੈਗਾ ਆ। ਜਿਹੜੇ ਉੱਥੇ ਸੈਰ ਕਰਦੇ ਆ ਸਰਾਭਾ ਨਗਰ ਵਾਲੀ ਵੈਲੀ 'ਚ, ਉਹਨਾਂ ਨੇ ਮੈਨੂੰ ਲੱਗਦਾ ਹੈ ਕਿ ਪਤਾ ਨਹੀਂ ਕਿੰਨੀਆਂ ਚਿੱਠੀਆਂ ਮੈਡਮ ਮੇਅਰ ਨੂੰ ਵੀ ਦਿੱਤੀਆਂ, ਕਮਿਸ਼ਨਰ ਸਾਹਿਬ ਨੂੰ ਵੀ ਦਿੱਤੀਆਂ। ਔਰ ਜੇ ਤੁਸੀਂ ਇੱਥੋਂ ਥੋੜੀ ਦੇਰ ਉੱਠ ਕੇ ਜਾਓ ਤੇ ਨਾਲ ਹੀ ਐਮਐਲਏ ਕੁਲਵੰਤ ਸਿੰਘ ਸਿੱਧੂ ਸਾਹਿਬ ਦਾ ਘਰ ਹੈ, ਮੇਰੇ ਖਿਆਲ ਉਹਨਾਂ ਨੇ ਵੀ ਮੇਅਰ ਤੇ ਕਮਿਸ਼ਨਰ ਨੂੰ ਕੰਪਲੇਂਟ ਕੀਤੀ ਵੀ ਆਹ ਵੈਲੀਆਂ ਦੀ ਗ੍ਰਿਲਾਂ ਵੀ ਚੋਰੀਆਂ ਹੋ ਗਈਆਂ, ਇਹਨਾਂ ਦੇ ਆਹ ਬੈਂਚਿਸ ਵੀ ਟੁੱਟ ਗਏ ਹੈਗੇ ਆ, ਇੱਥੇ ਪੌਦੇ ਵੀ ਸਾਰੇ ਮੁਰਝਾਏ ਪਏ ਆ, ਇਹਨਾਂ ਦੀ ਕੋਈ ਸਾਰ ਲੈ ਲਓ। ਉਹ ਹਾਰਟੀਕਲਚਰ ਡਿਪਾਰਟਮੈਂਟ ਆਪਣੀ ਕਾਰਜਕਾਰੀ ਦੱਸ ਰਿਹਾ ਹੈਗਾ ਆ। ਦੂਸਰੀ ਗੱਲ, ਜਿੱਥੇ ਇਹਨਾਂ ਦਾ ਆਫਿਸ ਹੈ, ਜਿੱਥੇ ਇਹਨਾਂ ਦਾ ਦਫ਼ਤਰ ਹੈ, ਉਹ ਰੋਜ਼ ਗਾਰਡਨ ਦਾ ਹਾਲ ਤੁਸੀਂ ਆਪ ਦੇਖ ਲਓ। ਉਹਦੇ ਕਾਇਆਕਲਪ ਦਾ ਇਹਨਾਂ ਨੇ ਹੁਣ ਇੱਕ ਨਵਾਂ ਟੈਂਡਰ ਲਗਾਇਆ ਹੈਗਾ, ਉਹ 'ਚ ਇਹਨਾਂ ਨੇ ਨਵੇਂ ਪੌਦੇ ਲਗਾਉਣੇ ਹੈਗੇ ਆ ਕਿੰਨੇ ਹੀ ਕਰੋੜਾਂ ਦੇ। ਬਾਗਬਾਨੀ ਡਿਪਾਰਟਮੈਂਟ ਜਿਹੜਾ ਆਪ ਕੋਈ ਕੰਮ ਕਰਕੇ ਰਾਜੀ ਨਹੀਂ, ਉਹ ਸਾਰਾ ਸ਼ਹਿਰ ਗੰਦ ਨਾਲ, ਕਟਿੰਗਾਂ ਨਾਲ ਅੱਜ ਭਰਿਆ ਹੋਇਆ ਹੈਗਾ ਆ, ਚੁੱਕ ਕੇ ਰਾਜੀ ਨਹੀਂ ਉਹ। ਉਹ ਜੇ ਕੋਈ ਉਸ ਗੱਲ ਲਈ ਆਵਾਜ਼ ਚੁੱਕਦਾ ਆ, ਉਹਨਾਂ ਨੂੰ ਰਿਕੁਐਸਟ ਵੀ ਕਰਦਾ ਆ, ਉਹਨਾਂ ਨੂੰ ਬਾਰ-ਬਾਰ ਅਪਰੋਚ ਵੀ ਕਰਦਾ ਆ, ਤੇ ਜੇ ਉਹ ਕੰਮ ਨਹੀਂ ਕਰਦਾ ਤੇ ਕੀ ਫਿਰ ਕੋਈ ਉੱਚਾ ਬੋਲੇਗਾ ਤੇ ਉੱਤੇ ਤਿੰਨ ਸੌ ਸੱਤ ਦੀ ਐਫ ਆਈ ਆਰ ਹੋਏਗੀ? ਔਰ ਜਿਹੜੇ ਡਿਪਾਰਟਮੈਂਟ ਨੇ, ਕਮਿਸ਼ਨਰ ਸਾਹਿਬ ਨੇ ਕਰਵਾਈ ਹੈਗੀ ਹੈ, ਸਭ ਤੋਂ ਵੱਡੀ ਜ਼ਿੰਮੇਵਾਰੀ ਤਾਂ ਉਹਨਾਂ ਦੀ ਹੈ ਸ਼ਹਿਰ ਨੂੰ ਸਾਫ਼ ਰੱਖਣ ਦੀ। ਜਿਹੜੇ ਜੁਆਇੰਟ ਜੁਆਇੰਟ ਕਮਿਸ਼ਨਰ ਨੇ ਕਰਵਾਈ ਹੈਗੀ ਹੈ, ਮੇਰੇ ਖਿਆਲ ਉਹਨੂੰ ਤਾਂ ਕਿੰਨੀ ਵਾਰੀ ਇੰਦੀ ਨੇ ਕਿਹਾ ਵੀ ਆਹ ਕੰਮ ਕਰ ਲਓ। ਜਿਹੜੇ ਜ਼ੋਨਲ ਕਮਿਸ਼ਨਰ ਨੇ ਸਾਈਨ ਕੀਤੇ ਆ, ਉਹ ਆ ਕੇ ਦਿਖਾ ਦੇਵੇ ਕਿ ਸ਼ਹਿਰ ਦੀ ਕੋਈ ਇੱਕ ਵੀ ਸੜਕ ਚੰਗੀ ਤਰ੍ਹਾਂ ਸਾਫ਼ ਹੋਵੇ, ਇੱਕ ਵੀ ਸੜਕ। ਗਰੰਟੀ ਹੈ ਵੀ ਜੇ ਤੁਹਾਨੂੰ ਇੱਕ ਵੀ ਸੜਕ ਸਾਫ਼ ਦਿਖ ਜਵੇ। ਤੇ ਇਹ ਐਫ ਆਈ ਆਰ ਕਰਾਉਂਦੇ ਆ। ਇਹ ਅੱਜ ਕੱਲ੍ਹ ਦੀ ਸਰਕਾਰ ਹੈ ਜਿਹੜੀ
ਕੁੱਟਮਾਰ ਦੇ ਜਿਹੜੇ ਇਲਜ਼ਾਮ ਲੱਗੇ ਨੇ ਜੀ, ਕਹਿੰਦੇ ਅਹ ਕੁੱਟਮਾਰ ਹੋਈ ਹੈ, ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ।
ਬੇਲਦਾਰ ਨੂੰ ਵੀ ਕੁੱਟਿਆ ਵੀ।
ਕੁੱਟਮਾਰ ਹੁੰਦੀ ਕਿਸੇ ਨੇ ਦੇਖੀ? ਇਲਜ਼ਾਮ ਤਾਂ ਮੈਂ ਸਾਰਿਆਂ ਤੇ ਲਾ ਦਿੰਨੀ ਆ ਵੀ ਮੈਨੂੰ ਬੋਲ ਕੇ ਗਿਆ ਕੋਈ ਉਲਟਾ ਸਿੱਧਾ, ਦੇਖੀ ਕਿਸੇ ਨੇ?
ਇਹ ਕੁੱਟਮਾਰ ਕਿਉਂ ਕਰੇਗਾ?
ਤੇ ਤਲਖੀ ਵਧੀ ਕਿੱਦਾਂ ਜੀ ਫਿਰ?
ਇੱਕ ਮਿੰਟ ਜੀ, ਜੇ ਕੁੱਟਮਾਰ ਹੋਈ ਹੈ, ਕੋਈ ਸੱਟ ਲੱਗੀ ਕਿਸੇ ਨੇ? ਸੱਟ ਲੱਗੀ ਉਸ ਬੰਦੇ ਦੇ ਦੇਖੀ ਹੈ ਤੁਸੀਂ ਸਾਰਿਆਂ ਨੇ?
ਕੋਈ ਐਵੀਡੈਂਸ
ਕੋਈ ਅਭਿਆਸ ਨਹੀਂ।
ਤੁਸੀਂ ਐਫ ਆਈ ਆਰ ਤੁਹਾਡੇ ਸਾਰਿਆਂ ਕੋਲ ਹੈਗੀ ਆ, ਨਹੀਂ ਤਾਂ ਮੈਂ ਤੁਹਾਨੂੰ ਦੇ ਦਿੰਨੀ ਆ।
ਉਹ ਉਹ
ਕਿਤੇ ਐਫ ਆਈ ਆਰ 'ਚ ਲਿਖਿਆ ਕਿ ਇਸ ਬੰਦੇ ਦੀ ਕੋਈ ਬਾਂਹ ਟੁੱਟੀ, ਕੋਈ ਸਿਰ ਤੇ ਸੱਟ ਲੱਗੀ, ਕੋਈ ਇਹਦੇ ਉਹ ਕੀਤਾ, ਜਾਂ ਇੰਦੀ ਕੋਲ ਕੋਈ ਸੋਟੀ ਸੀ, ਕੋਈ ਡੰਡਾ ਸੀਗਾ, ਕੋਈ ਉਹਦੇ
ਉਹ ਸੱਟ ਲੱਗੀ, ਕੁਛ ਨਹੀਂ ਹੋਇਆ।
ਲੱਗ- ਲੱਗਦਾ ਪੋਲੀਟੀਕਲ
ਕੋਲ ਹੋਰ ਕੋਈ ਚੀਜ਼ ਸੀ?
ਲੱਗਦਾ ਨਹੀਂ ਭਾਜੀ, ਹੈ ਹੀ ਪੋਲੀਟੀਕਲ ਹੈ।
ਹੈ ਹੀ ਸਾਰਾ ਪੋਲੀਟੀਕਲ।
ਸਾਰਾ ਪੋਲੀਟੀਕਲ ਮਾਮਲਾ।
ਜਿਹੜਾ ਬੰਦਾ ਬੋਲੂਗਾ, ਉਹਦੀ ਆਵਾਜ਼ ਦਬਾਉਣਾ ਹੈ ਸਰਕਾਰ ਦੀ ਇੱਕ ਸਭ ਤੋਂ ਵੱਡੀ ਕਾਮਯਾਬੀ ਹੈ।
ਅੱਛਾ ਮੈਮ, ਤੁਸੀਂ ਆਪਣੇ ਸਾਥੀਆਂ ਸਮੇਤ ਜਿਹੜੀ ਪ੍ਰੈਸ ਕਾਨਫਰੰਸ ਵੀ ਕਰ ਰਹੇ ਹੋ, ਬਾਕੀ ਜਿਹੜੇ ਪਾਰਟੀ ਦੇ ਤੁਹਾਡੇ ਖਾਸ ਕਰ ਜਿਹੜੇ ਲੀਡਰ ਨੇ, ਉਹ ਵੀ ਆਪੋਜੀਸ਼ਨ ਦੇ ਵਿੱਚ ਨੇ, ਉਹ ਨਾਲ ਨਹੀਂ ਹੈ ਕਿ ਤੁਸੀਂ ਪ੍ਰੈਸ ਕਾਨਫਰੰਸ ਤਾਂ ਕਰ ਰਹੇ ਹੋ, ਤੁਸੀਂ ਜ਼ਿਕਰ ਕਰ ਰਹੇ ਹੋ, ਉਹ ਖੁੱਲ੍ਹ ਕੇ ਸਾਹਮਣੇ ਨਹੀਂ ਆ ਰਹੇ।
ਅਸੀਂ ਅੱਜ ਸਾਰੇ ਪਹਿਲਾਂ ਤਾਂ ਤੁਹਾਡੀ ਪ੍ਰੈਸ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਉਰੇ ਕਾਂਗਰਸ ਪਾਰਟੀ ਦਾ ਪੱਖ ਲੈਣ, ਪੱਖ ਸੁਣਨ ਆਏ ਹੋ। ਇਹ ਜਿਹੜਾ ਕੱਲ੍ਹ ਇੱਕ ਝੂਠਾ ਪਰਚਾ ਇੰਦਰਜੀਤ ਇੰਦੀ ਦੇ ਪਰਸੋਂ ਦਰਜ ਕੀਤਾ ਸੀਗਾ, ਕੱਲ੍ਹ ਕੋਰਟ ਨੇ ਖਾਰਜ ਕਰਕੇ ਉਹਨੂੰ ਰਿਹਾ ਕਰਕੇ, ਬਰੀ ਕਰਕੇ, ਉਹ ਜਿਹੜੀ ਇਹਨਾਂ ਦੀ ਐਫ ਆਈ ਆਰ ਸੀ ਉਹ ਕੁਐਸ਼ ਕਰਕੇ ਉਹ ਮਾਰੀ। ਜਿਵੇਂ ਸਾਰਾ ਕੁਛ ਇਹ ਪਲੈਨਡ ਕੰਮ, ਸਾਰਾ ਕੁਝ ਉੱਥੇ ਇਹਨਾਂ ਨੂੰ ਆਪਣੀ ਗੱਲ ਦੱਸਣ ਲਈ ਇਹਨਾਂ ਨੂੰ ਉੱਥੇ ਮੁਜਰਮ ਇਹ ਪੁਲਿਸ ਬਣ ਗਈ ਸੀ। ਉੱਥੇ ਮੁਜਰਮ ਅਸੀਂ ਨਹੀਂ ਸੀਗੇ, ਨਾ ਇੰਦੀ ਸੀਗਾ, ਉੱਥੇ ਮੁਜਰਮ ਇਹ ਬਣ ਗਏ। ਇਹਨਾਂ ਨੂੰ ਆਪਣੀ ਜਿਹੜੀ ਐਫ ਆਈ ਆਰ ਦਰਜ ਕੀਤੀ ਉਹ ਸਫਾਈ ਦੇਣੀ ਪੈ ਗਈ, ਕਿਉਂ ਕੀਤੀ? ਇਹਨਾਂ ਕੋਲ ਉਹਦੇ ਜਵਾਬ ਨਹੀਂ ਸੀਗੇ। ਜੱਜ ਸਾਹਿਬ ਨੇ ਇਹਨਾਂ ਕੋਲ ਰਿਟਨ ਇਹਨਾਂ ਦੇ ਬਿਆਨ ਲਏ ਹੈ, ਉਹ ਸਟੇਟਮੈਂਟ ਆਈ, ਉਹ ਜਿਹੜੀ ਐਫ ਆਈ ਆਰ ਹੋਈ ਆ ਉਹਦੇ ਅਨੁਸਾਰ ਹਾਈ ਕੋਰਟ 'ਚ ਬੰਦੇ ਜਾਣਗੇ ਸਾਡੇ।
ਤੁਸੀਂ ਵੀ ਇੱਥੇ ਪਹੁੰਚੇ ਮੀਟਿੰਗ ਤੇ।
ਬਹੁਤ ਵਧੀਆ ਜਿਹੜੀ ਇੰਦੀ ਭਾਜੀ ਨੇ ਕੀਤਾ, ਇਹ ਬਹੁਤ ਵਧੀਆ ਕੀਤਾ, ਕਿਉਂਕਿ ਬਿਨਾਂ ਲੜਾਈ ਤੋਂ ਕੋਈ ਬੰਦਾ ਕਿਸੇ ਵੱਲ ਨਹੀਂ ਜਾਂਦਾ। ਹਰ ਬੰਦਾ ਫੋਨ ਕਰਦਾ ਕਿ ਆਓ ਕੰਮ ਕਰੋ। ਕੰਮ ਕਰਨ ਵਾਸਤੇ ਉਹ ਉਹਨਾਂ ਕੋਲ ਗਏ ਨੇ, ਨਾ ਕਿ ਲੜਾਈ ਕਰਨ ਵਾਸਤੇ। ਝੂਠੇ ਪਰਚੇ ਇਹਨਾਂ ਨੂੰ ਪਾਉਣੇ ਹੀ ਆਉਂਦੇ। ਸਰਕਾਰ ਇਹੋ ਜਿਹੀ ਆ ਗਈ ਹੈ ਕਿ ਹਰ ਥਾਂ 'ਤੇ ਝੂਠੇ ਪਰਚੇ, ਹਰ ਬੰਦੇ 'ਤੇ ਝੂਠਾ ਪਰਚਾ। ਗਲਤ ਹੋ ਰਿਹਾ, ਪਰ ਹਰ ਥਾਂ 'ਤੇ ਦੂਸਰੇ ਬੰਦੇ ਦੀ ਜਿੱਤ ਹੋ ਰਹੀ ਹੈ, ਇਹਨਾਂ ਦੀ ਜਿੱਤ ਨਹੀਂ ਹੋ ਰਹੀ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਦੀ?
ਸਰ, ਕੱਲ੍ਹ ਧੱਕਾਸ਼ਾਹੀ ਜਿਹੜੀ ਕੀਤੀ ਗਈ ਸਰ, ਤੁਹਾਡੇ ਵਰਕਰ ਸਰ ਇੰਦੀ ਨੇ ਸਰ, ਕਿਸ ਤਰ੍ਹਾਂ ਦੇਖਦੇ ਨੇ?
ਹਾਂਜੀ।
ਦੇਖੋ, ਜਿਹੜੇ ਸਾਡੇ ਇੰਦਰਜੀਤ ਇੰਦੀ ਜੀ, ਜਿਨ੍ਹਾਂ ਦੇ ਧਰਮ ਪਤਨੀ ਪਰਮਿੰਦਰ ਕੌਰ ਜੀ ਕੌਂਸਲਰ ਨੇ ਜੀ, ਉਹਨਾਂ ਵੱਲੋਂ ਸਮੇਂ-ਸਮੇਂ ਤੇ ਕਾਰਪੋਰੇਸ਼ਨ ਦੇ ਕੰਮਾਂ ਵਾਸਤੇ ਜਦੋਂ ਅਫਸਰਾਂ ਕੋਲ ਆਪਣੇ ਨੂੰ ਕਿਹਾ ਜਾਂਦਾ ਸੀ, ਕੰਮ ਤਾਂ ਦੇਖੋ ਲੋਕਾਂ ਦੇ ਹੁੰਦੇ ਅਤੇ ਹਰੇਕ ਕੌਂਸਲਰ ਦਾ ਫਰਜ਼ ਵੀ ਬਣਦਾ ਕਿ ਲੋਕਾਂ ਵੱਲੋਂ ਚੁਣਿਆ ਨੁਮਾਇੰਦਾ ਲੋਕਾਂ ਦੇ ਕੰਮਾਂ ਨੂੰ ਜਿਹੜਾ ਵਾ ਉਹ ਕਰਵਾ ਕੇ, ਚਾਹੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਕੋਲੋਂ ਕਰਵਾ ਕੇ ਦੇਣਾ, ਉਹਦਾ ਫਰਜ਼ ਵੀ ਬਣਦਾ।
ਜੀ।
ਸੱਤਾਧਾਰੀ ਪਾਰਟੀ ਵੱਲੋਂ ਦਬਾਅ ਬਣਾਇਆ ਜਾ ਰਿਹਾ ਕਿ ਜਿਹੜੇ ਹੋਰਾਂ ਪਾਰਟੀਆਂ ਦੇ ਕੌਂਸਲਰ ਉਹਨਾਂ ਦੇ ਕੰਮ ਨਾ ਕੀਤੇ ਜਾਣ। ਇਸੇ ਕੜੀ ਦੇ ਵਿੱਚ ਹੀ ਜਿਹੜਾ ਇਹ ਹੋਰਟੀਕਲਚਰ ਦੇ ਮੁਲਾਜ਼ਮਾਂ ਨਾਲ ਕੋਈ ਤਲਖੀ ਵੀ ਹੋ ਗਈ ਹੈ ਅਤੇ ਉਸ ਸੰਬੰਧ ਵਿੱਚ ਪੁਲਿਸ ਨੇ ਜਿਹੜਾ ਤਿੰਨ ਸੌ ਸੱਤ ਦਾ ਇੱਕ ਨਜਾਇਜ਼ ਪਰਚਾ ਦਰਜ ਕਰਤਾ ਸੀ, ਜਿਹੜਾ ਮਾਨਯੋਗ ਕੋਰਟ ਵੱਲੋਂ ਇੰਦਰਜੀਤ ਇੰਦੀ ਨੂੰ ਬਾਇੱਜ਼ਤ ਬਰੀ ਵੀ ਕਰ ਦਿੱਤਾ ਗਿਆ ਕੱਲ੍ਹ। ਅਤੇ ਉਸੇ ਸੰਬੰਧ ਦੇ ਵਿੱਚ ਹੀ ਕਾਰਪੋਰੇਸ਼ਨ ਦੇ ਅਧਿਕਾਰੀ ਕਈ ਦਿਨਾਂ ਤੋਂ ਲਗਾਤਾਰ ਇਹ ਕੋਸ਼ਿਸ਼ਾਂ ਕਰ ਰਹੇ ਸੀ ਕਿ ਜਿਹੜਾ ਵੀ ਕੋਈ ਆਪੋਜੀਸ਼ਨ ਦਾ, ਪਹਿਲਾਂ ਤੁਸੀਂ ਦੇਖਿਆ ਬੀਜੇਪੀ ਦੇ ਵੀ ਕੌਂਸਲਰਾਂ ਦੇ ਪਰਚੇ ਦਰਜ ਕੀਤੇ ਗਏ, ਜਿਹੜਾ ਕੋਈ ਆਪਣੇ ਲੋਕਾਂ ਦੀ ਗੱਲ ਕਰਨੀ ਚਾਹੁੰਦਾ ਵਾ ਵੀ ਉਹਨੂੰ ਪਰਚਿਆਂ ਦੇ ਅਧੀਨ ਪੁਲਿਸ ਦਾ ਪ੍ਰੈਸ਼ਰ ਪਾ ਕੇ ਉਹਨਾਂ ਨੂੰ ਦਬਾਇਆ ਜਾਵੇ।
ਕੀ ਜ਼ਿਆਦਾ ਸਰਕਾਰ ਧੱਕਾ ਕਰ ਰਹੀ ਹੈ?
ਦੇਖੋ, ਪਹਿਲਾਂ ਵੀ ਅੱਜ ਤੱਕ ਕਿੰਨੇ ਹਾਊਸ ਬਣੇ ਆ, ਕਿੰਨੇ ਮੇਅਰ ਬਣੇ ਆ, ਪਰ ਅੱਜ ਤੱਕ ਇੱਦਾਂ ਦੀ ਜਿਹੜੀ ਰਵਾਇਤ ਆ ਕਦੀ ਵੀ ਕਿਸੇ ਵੀ ਪਾਰਟੀ ਨੇ ਨਹੀਂ ਪਾਈ।
ਜੀ ਜੀ।
ਸਾਰੇ ਕੌਂਸਲਰ, ਚਾਹੇ ਉਹ ਕਿਸੇ ਵੀ ਪਾਰਟੀ ਦੇ ਵੱਲੋਂ ਚੁਣ ਕੇ ਆਏ ਜਾਂਦੇ ਸੀ, ਉਹਨਾਂ ਦਾ ਪੂਰਾ ਇੱਜ਼ਤ ਮਾਣ ਅਤੇ ਸਤਿਕਾਰ ਹੁੰਦਾ ਸੀ।
ਜੀ।
ਜਿਹੜੇ ਕਾਰਪੋਰੇਸ਼ਨ ਦੇ ਅਧਿਕਾਰੀ ਆ, ਕਰਮਚਾਰੀ ਆ ਜਿਹੜੇ ਸਾਰੇ, ਉਹ ਉਹਨਾਂ ਕੌਂਸਲਰਾਂ ਨੂੰ ਪੂਰਾ ਇੱਜ਼ਤ ਮਾਣ ਦਿੰਦੇ ਸੀ। ਉਹਨਾਂ ਦੇ ਕਹੇ 'ਤੇ ਸਾਰੇ ਵਾਰਡਾਂ ਦੇ ਵਿੱਚ ਕੰਮ ਕੀਤੇ ਜਾਂਦੇ ਸੀ।
ਜੀ।
ਪਰ ਅੱਜ ਸਰਕਾਰ ਦਾ ਜੋ ਮਨੋਰਥ ਆ, ਉਹਨਾਂ ਦਾ ਮਨੋਰਥ ਕੋਈ ਕੰਮ ਕਰਨਾ ਨਹੀਂ, ਕੋਈ ਡਿਵੈਲਪਮੈਂਟ ਕਰਨਾ ਨਹੀਂ ਹੈਗਾ। ਉਹਨਾਂ ਦਾ ਕੰਮ ਸਿਰਫ ਤੇ ਸਿਰਫ ਆਪੋਜੀਸ਼ਨ ਦੇ ਕੌਂਸਲਰਾਂ ਦਾ ਕੰਮ ਨੂੰ ਰੋਕ ਰੋਕਣਾ ਕਿਵੇਂ ਆ, ਇਹਦੇ 'ਤੇ ਫੋਕਸ ਹੈ ਬਸ।
ਕੀ ਸਤਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਇਹਨਾਂ ਨੂੰ ਜਵਾਬ ਦਿੱਤਾ ਜਾਊਗਾ?
ਦੇਖੋ ਜੀ, ਲੋਕ ਬਹੁਤ ਜਿਹੜਾ ਸਾਰਾ ਕੁਛ ਦੇਖ ਰਹੇ ਨੇ, ਲੋਕ ਬੜੇ ਜਾਗਰੂਕ ਨੇ। ਦੋ ਹਜ਼ਾਰ ਸਤਾਈ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕਿ ਇਹਨਾਂ ਨੂੰ ਕੋਈ ਇਸ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਹੋਣਗੇ, ਲੋਕ ਉਹਨਾਂ ਨੂੰ ਮੂੰਹ ਲਾਉਣਗੇ।
ਜੀ। ਕੀ ਅਪੀਲ ਕਰਦੇ ਹੋ ਜਿਹੜੇ ਵੋਟਰ ਵੀ ਜਾਗਰੂਕ ਹੋਣ?
ਮੈਂ ਤਾਂ ਸਾਰੇ ਲੁਧਿਆਣਾ ਵਾਸੀਆਂ ਨੂੰ ਇਹੀ ਅਪੀਲ ਕਰਦਾ ਕਿ ਆਪਣੇ ਹੱਕਾਂ ਵਾਸਤੇ ਜਾਗਰੂਕ ਹੋ ਕੇ ਜਿਹੜੇ ਮੁੱਢਲੇ ਕੰਮ ਆ, ਜਿਵੇਂ ਸਫਾਈ ਆ, ਸਫਾਈ ਦਾ ਬੜਾ ਬੁਰਾ ਹਾਲ ਆ। ਹੋਰਟੀਕਲਚਰ ਦੇ ਸਾਰੇ ਪਾਰਕਾਂ ਦੇ ਵਿੱਚ ਢੇਰ ਲੱਗੇ ਹੋਏ ਆ ਕਟਿੰਗਾਂ ਦੇ, ਅਤੇ ਲਈਅਰ ਵੈਲੀਆਂ ਦੇ ਵਿੱਚੋਂ ਚੋਰੀਆਂ ਹੋ ਰਹੀਆਂ ਨੇ, ਗਰਿੱਲਾਂ ਲੋਕੀ ਪੱਟ ਕੇ ਲੈ ਕੇ ਜਾ ਰਹੇ ਆ, ਬੈਂਚ ਚੱਕ ਕੇ ਲੈ ਕੇ ਜਾ ਰਹੇ ਆ। ਸਰਕਾਰ ਬਿਲ ਬਿਲਕੁਲ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਆ। ਲਾਅ ਐਂਡ ਆਰਡਰ ਦਾ ਮਸਲਾ ਬਹੁਤ ਖਰਾਬ ਆ। ਦਿਨ ਦਿਹਾੜੇ ਲੋਕਾਂ ਨੂੰ ਗੋਲੀਆਂ ਚੱਲ ਰਹੀਆਂ ਨੇ, ਲੋਕਾਂ ਨੂੰ ਜਾਨੋਂ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕੋਈ ਇੱਦਾਂ ਦੇ ਮਤਲਬ ਬਹੁਤ ਸਰਕਾਰ, ਮੈਨੂੰ ਨਹੀਂ ਲੱਗਦਾ ਕਿ ਸਰਕਾਰ ਕੋਈ ਨਾਮ ਦੀ ਕੋਈ ਚੀਜ਼ ਪੰਜਾਬ ਦੇ ਵਿੱਚ ਹੈਗੀ ਹੈ।
ਠੀਕ ਹੈ।
ਅੱਜ ਖੁਸ਼ੀ ਦਾ ਮੌਕਾ ਹੈ, ਕੀ ਕਹਿਣਾ?
ਤੁਹਾਡੇ ਥਰੂ, ਚੈਨਲ ਦੇ ਥਰੂ ਮੈਂ ਸ਼ਹਿਰ ਵਾਸੀਆਂ ਨੂੰ ਦੱਸਾਂ, ਸਭ ਤੋਂ ਪਹਿਲੇ ਤਾਂ ਕੋਰਟ ਦਾ ਧੰਨਵਾਦ ਕਰਦੇ ਹਾਂ। ਅੱਗੇ ਵੀ ਮੈਂ ਬੋਲਦੇ ਬੋਲਿਆ ਵੀ ਕਾਂਗਰਸ ਪਾਰਟੀ ਦੇ ਜਿਹੜੇ ਵੀ ਕੌਂਸਲਰ ਨੇ, ਜਿਹੜੇ ਕੰਮ ਕਰਾਉਣ ਜਾਣਗੇ, ਜੇ ਉਹਨਾਂ ਤੇ ਇੱਦਾਂ ਨਜਾਇਜ਼ ਪਰਚੇ ਪਾਉਣਗੇ ਤਾਂ ਸਾਡੀ ਪਾਰਟੀ ਚੁੱਪ ਕਰਕੇ ਨਹੀਂ ਬੈਠੇਗੀ।
ਕਾਂਗਰਸ ਦਾ ਕੋਈ ਕੌਂਸਲਰ ਡਰਨ ਵਾਲਾ ਨਹੀਂ, ਡਰ ਕੇ ਨਹੀਂ ਜਾਣਾ ਕਿਤੇ।
ਡਰਨ ਵਾਲਾ ਨਹੀਂ, ਕੰਮ ਲੋਕਾਂ ਲੋਕਾਂ ਦੇ ਨੁਮਾਇੰਦਿਆਂ ਨੇ ਕੰਮ ਕਰਾਉਣ ਜਾਣਾ ਹੀ ਜਾਣਾ ਹੁੰਦਾ ਆ। ਤੇ ਉੱਥੇ ਮਾੜੀ ਮੋਟੀ ਜੇ ਤਕਰਾਰ ਹੋ ਗਈ, ਕਿਸੇ ਨਾਲ ਕੋਈ ਗੱਲਬਾਤ ਹੋ ਜਾਂਦੀ, ਕਿਸੇ ਮੁਲਾਜ਼ਮ ਨਾਲ ਬਹਿਸ ਹੋ ਜਾਂਦੀ, ਹਾਂ ਸ਼ਾਨ ਦੇ ਬਰਖਲਾਫ ਇੱਕ ਦੂਜੇ ਦੇ ਕਿਸੇ ਨੇ ਕੁਛ ਕਿਹਾ, ਫਿਰ ਮੰਨੋ। ਜੇ ਝੂਠੇ ਇੱਦਾਂ ਪਰਚੇ ਪਾਣੇ ਆ, ਉਹ ਤੁਹਾਡੇ ਸਾਹਮਣੇ ਸੱਚਾਈ ਆ ਗਈ ਹੈ। ਕੋਰਟ ਨੇ ਚੱਕ ਕੇ ਕੇਸ ਵਾਪਸ ਇਹ ਮਾਰਿਆ ਵੀ ਇਹ ਝੂਠਾ ਪਰਚਾ ਪਾਇਆ।
ਮੈਂ ਜੀ, ਕੀ ਕਹਿਣਾ ਚਾਹੋਗੇ ਅੱਜ ਦੀ ਬਾਤ? ਤੁਸੀਂ ਇੱਧਰ ਆਓ।
ਤੁਹਾਨੂੰ ਸਾਰਾ ਕੁਝ ਵੈਸੇ ਇੰਦੀ ਜੀ ਨੇ ਬਰੀਫ ਕਰ ਹੀ ਦਿੱਤਾ ਹੈ ਪ੍ਰੈਸ ਕਾਨਫਰੰਸ 'ਚ। ਜਿਹੜਾ ਮੇਨ ਮੁੱਦਾ ਸੀਗਾ ਕਿ ਇਹ ਬਹਿਸਬਾਜ਼ੀ ਜਾਂ ਜੋ ਵੀ ਅਨਫੋਰਚੂਨੇਟ ਇਨਸੀਡੈਂਟਸ ਹੋਇਆ, ਇਹ ਹੋਇਆ ਕਿਉਂ, ਆਪਾਂ ਨੂੰ ਪਹਿਲਾਂ ਮੂਲ ਕਾਰਨ ਤਾਂ ਉਹਦਾ ਪਤਾ ਹੋਣਾ ਚਾਹੀਦਾ। ਅਸੀਂ ਅਗਰ ਪਬਲਿਕ ਦੇ ਜਿੱਤੇ ਹੋਏ ਨੁਮਾਇੰਦੇ ਹਾਂ ਤੇ ਅਸੀਂ ਲੋਕਾਂ ਦੇ ਕੰਮਾਂ ਲਈ ਕਾਰਪੋਰੇਸ਼ਨ ਆਫਿਸ ਜਾਂ ਜਿੱਥੇ ਵੀ ਸਾਨੂੰ ਲੋੜ ਹੈ, ਸਾਨੂੰ ਜਾਣਾ ਹੀ ਪੈਣਾ। ਤੇ ਅਗਰ ਸਾਡੇ ਵਾਰਡਾਂ ਦਾ ਬੁਰਾ ਹਾਲ ਹੋਏਗਾ, ਸਾਨੂੰ ਉਹਦੀ ਕੰਪਲੇਂਟਾਂ ਵੀ ਕਰਨੀਆਂ ਪੈਣੀਆਂ। ਤੇ ਇੰਦੀ ਅਗਰ ਹਾਰਟੀਕਲਚਰ ਬ੍ਰਾਂਚ ਜਾ ਕੇ ਆਪਣੇ ਵਾਰਡ ਦੀ ਕੰਪਲੇਂਟਾਂ ਕਰਦਾ ਤਾਂ ਇਹ ਕੋਈ ਗੁਨਾਹ ਤਾਂ ਹੋ ਨਹੀਂ ਗਿਆ। ਤੇ ਅੱਗੇ ਉਹਨੂੰ ਜਵਾਬ ਮਿਲਦਾ ਹੈ, ਬਹਿਸ ਹੁੰਦੀ ਹੈ, ਜੋ ਵੀ ਹੁੰਦਾ ਹੈ, ਤਾਂ ਉਸ ਤੋਂ ਬਾਅਦ ਉਹਦੇ 'ਤੇ ਐਫ ਆਈ ਆਰ ਹੋ ਜਾਂਦੀ ਹੈ। ਚਲੋ, ਆਨਰੇਬਲ ਕੋਰਟ ਨੇ ਕੱਲ੍ਹ ਬਿਲਕੁਲ ਉਹਨੂੰ ਖਾਰਿਜ ਕਰਤੀ ਹੈ ਐਫ ਆਈ ਆਰ ਤੇ ਉਹਨੂੰ ਉਸੇ ਵੇਲੇ ਰਿਹਾ ਕਰਤਾ। ਪਰ ਜਿਹੜਾ ਮੂਲ ਕਾਰਨ ਹੈ, ਸਾਨੂੰ ਉਹ ਦੇਖਣਾ ਪਏਗਾ ਕਿ ਅਗਰ ਜਿੱਤੇ ਹੋਏ ਨੁਮਾਇੰਦੇ ਚਾਹੇ ਕਿਸੇ ਵੀ ਪਾਰਟੀ ਦੇ ਹੋਣ, ਕੰਮ ਤਾਂ ਲੋਕਾਂ ਦਾ ਹੀ ਕਰਨਾ ਹੈ। ਅਗਰ ਇਹ ਸਾਡਾ ਸਾਨੂੰ ਰੋਕਦੇ ਆ ਜਾਂ ਸਾਡੇ ਕੰਮ 'ਚ ਵਿਘਨ ਪਾਉਂਦੇ, ਇਹਦਾ ਮਤਲਬ ਇਹ ਸਿੱਧਾ ਪਬਲਿਕ ਦੇ ਕੰਮਾਂ ਨੂੰ ਰੋਕ ਰਹੇ ਆ।
ਹੋ ਸਕਦਾ ਉੱਪਰਲੇ ਜਿਹੜੇ ਇਹਨਾਂ ਦੇ ਲੀਡਰ ਹੈ ਜਾਂ ਅਫਸਰ ਹੈ, ਉਹਨਾਂ ਤੱਕ ਗੱਲ ਹੀ ਨਾ ਪਹੁੰਚਦੀ ਹੋਵੇ, ਪਰ ਜਿਹੜਾ ਵੀ ਲੀਡਰ ਹੈ ਉਹਨੂੰ ਮਾਈਨਿਊਟਲੀ ਨੀਚੇ ਤੱਕ ਜਿਹੜਾ ਵੀ ਅਫਸਰ ਹੈ ਦੇਖਣਾ ਚਾਹੀਦਾ ਹੈ ਕਿ ਪਬਲਿਕ ਕੀ ਡਿਮਾਂਡ ਕਰ ਰਹੀ ਹੈ, ਪਬਲਿਕ ਨੂੰ ਕੀ ਚਾਹੀਦਾ। ਚਲੋ, ਇਹ ਜੋ ਇੰਦੀ ਦੇ ਵਾਰਡ ਦਾ ਹਾਲ ਹੈ, ਇਹ ਸਾਰੇ ਵਾਰਡਾਂ ਦਾ ਹੀ ਹਾਲ ਹੈ। ਚਾਹੇ ਤੁਸੀਂ ਪੈਚ ਵਰਕ ਨੂੰ ਲੈ ਕੇ ਦੇਖ ਲਓ, ਨਵੇਂ ਟੈਂਡਰਾਂ ਨੂੰ ਲੈ ਕੇ ਦੇਖ ਲਓ, ਚਾਹੇ ਸਫਾਈ ਨੂੰ ਲੈ ਕੇ ਦੇਖ ਲਓ, ਮਤਲਬ ਕੋਈ ਸਿਸਟਮ ਹੀ ਨਹੀਂ ਹੈ। ਤੇ ਅਗਰ ਕੋਈ ਜਾ ਕੇ ਕੰਪਲੇਂਟ ਕਰਦਾ ਹੈ ਕਿਸੇ ਨੂੰ, ਦੇਖੋ ਅਸੀਂ ਇੱਕ ਪਬਲਿਕ ਦੇ ਨੁਮਾਇੰਦੇ ਹਾਂ ਤਾਂ ਸਾਡਾ ਸਪੋਜ਼ ਮੇਅਰ ਜਾਂ ਕਮਿਸ਼ਨਰ ਸਾਹਿਬ ਕਾਰਪੋਰੇਸ਼ਨ ਦੇ ਆਨਸਰੇਬਲ ਹੈ ਸਾਰੀ ਪਬਲਿਕ ਨੂੰ।
ਤੁਹਾਡੇ ਨਾਲ ਮਤਲਬ ਸੌਤੇਲਾ ਵਿਵਹਾਰ ਕੀਤਾ ਜਾਂਦਾ ਹੈ ਮਤਲਬ।
ਨਹੀਂ, ਸੌਤੇਲਾ ਵਿਵਹਾਰ ਸਾਡੇ ਨਾਲ ਨਹੀਂ ਵੈਸੇ ਕਰਦੇ, ਤਾਂ ਇਹ ਕਈਆਂ ਨਾਲ ਹੈ। ਬਾਕੀ ਜਾਂ ਤਾਂ ਇਹ ਜਿਹੜਾ ਪਰਚੇ ਵਾਲਾ ਕੰਮ ਹੈ, ਇਹ ਇਹਨਾਂ ਨੇ ਨਵੀਂ ਰੀਤ ਚਲਾਤੀ ਹੈ, ਇਹ ਗਲਤ ਹੈ। ਤੇ ਉਹ EMPLOYEES ਨੂੰ ਵੀ ਪਤਾ ਹੈ ਕਿ ਜਿਨ੍ਹਾਂ ਨੇ ਟੂਲ ਬਣ ਕੇ ਪਰਚਾ ਕੀਤਾ ਹੈ ਜਾਂ ਜੋ ਵੀ ਐਸੋਸੀਏਸ਼ਨਾਂ ਦੇ ਅੰਡਰ ਪ੍ਰੈਸ਼ਰ 'ਚ ਆ ਕੇ ਜਿੱਦਾਂ ਵੀ ਕੀਤਾ ਕਿ ਗਿਆ ਇੰਦੀ ਸਿਰਫ ਆਪਣੇ ਵਾਰਡ ਦੇ ਕੰਮਾਂ ਲਈ ਸੀਗਾ, ਉਹਨੇ ਕਿਹੜਾ ਕੋਈ ਪਰਸਨਲ ਕੰਮ ਕਰਾਉਣਾ। ਇਸ ਲਈ ਇਹ ਜਿਹੜੀ ਰਵਾਇਤ ਨਵੀਂ ਚਲਾਈ ਹੈ, ਬਿਲਕੁਲ ਗਲਤ ਹੈ। ਇਹਦੇ 'ਚ ਮੇਅਰ ਮੈਡਮ ਨੂੰ ਤੇ ਕਮਿਸ਼ਨਰ ਸਾਹਿਬ ਨੂੰ ਵੀ ਇੰਟਰਵੀਨ ਕਰਨਾ ਚਾਹੀਦਾ। ਸਾਰੇ EMPLOYEES ਨੂੰ ਕਹਿਣਾ ਚਾਹੀਦਾ ਕਿ ਜਿਹੜਾ ਵੀ ਕਾਉਂਸਲਰ ਹੈ, ਚਾਹੇ ਕਿਸੇ ਵੀ ਪਾਰਟੀ ਦਾ ਹੈ, ਅਗਰ ਉਹ ਪਬਲਿਕ ਦਾ ਕੋਈ ਕੰਮ ਕਹਿੰਦਾ, ਤੁਹਾਨੂੰ ਕਰਨਾ ਹੀ ਚਾਹੀਦਾ। ਅਗਰ ਉਹਨਾਂ ਨੂੰ ਇਸ ਚੀਜ਼ ਦੀ ਵੀ ਸੈਲਰੀ ਮਿਲਦੀ ਹੈ ਤਾਂ ਇਹਨਾਂ ਨੂੰ ਉਹ ਕੰਮ ਕਰਨਾ ਚਾਹੀਦਾ। ਕੋਈ ਦਿੱਕ ਇੱਕੋ ਹੋਣੇ ਚਾਹੀਦੇ ਹੈ।
ਮੇਅਰ ਵਾਸਤੇ ਸਾਰੇ ਕੌਂਸਲਰ ਇੱਕੋ ਜਿਹੇ ਹੋਣਗੇ।
ਪਹਿਲਾਂ ਵੀ ਹਾਊਸ ਇੰਨੇ ਚੱਲਦੇ ਰਹੇ, ਚਾਹੇ ਉਹ ਆਪ ਦਾ ਕਾਉਂਸਲਰ ਹੈ, ਚਾਹੇ ਬੀਜੇਪੀ ਦਾ, ਚਾਹੇ ਕਾਂਗਰਸ ਦਾ ਹੈ, ਚਾਹੇ ਅਕਾਲੀ ਦਲ ਦਾ, ਕਿਸੇ ਵੀ ਪਾਰਟੀ ਦਾ ਹੋਵੇ, ਉਹਨੂੰ ਉਹਦੇ ਕੰਮਾਂ ਦੀ ਸੁਣਵਾਈ ਹੋਣੀ ਚਾਹੀਦੀ, ਕਿਉਂਕਿ ਉਹਨੇ ਪਬਲਿਕ ਦੇ ਕੰਮ ਲੈ ਕੇ ਹੀ ਜਾਣੇ ਆ। ਪਬਲਿਕ ਨੇ ਉਹਦੇ ਕੋਲ ਆਉਣਾ ਹੈ, ਜਿਤਾਇਆ ਜਿਹਨੂੰ, ਉਹਦੇ ਕੋਲ ਜਾਣਾ ਹੀ ਜਾਣਾ ਲੋਕਾਂ ਨੇ ਕੰਮ ਲੈ ਕੇ। ਤੁਸੀਂ ਅਗਰ ਉਹਦੇ ਕੰਮ ਨਹੀਂ ਕਰੋਗੇ ਜਾਂ ਅੱਗੇ ਉਹਨੂੰ ਜਵਾਬ ਦੋਗੇ ਉਲਟਾ ਸਿੱਧਾ, ਤੇ ਉਹਦਾ ਰਿਐਕਟ ਕਰਨਾ ਵਾਜਿਬ ਹੈ। ਤੇ ਬਸ ਐਂਡ ਕਰਕਸ ਇਹੀ ਹੈ ਕਿ ਰੂਟ ਕਾਜ਼ ਇਹੀ ਹੈ ਕਿ ਪਬਲਿਕ ਦੇ ਕੰਮਾਂ ਨੂੰ ਅਗਰ ਰੋਕੋਗੇ ਤੁਸੀਂ ਤੇ ਅੱਗਿਓਂ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਹੋਏ, ਇਹ ਨਹੀਂ ਕਿ ਮੈਂ ਆਪਣੀ ਪਾਰਟੀ ਦੀ ਗੱਲ ਕਰਦਾ ਹਾਂ, ਪਿੱਛੇ ਬੀਜੇਪੀ ਵਾਲਿਆਂ ਨੇ ਵੀ ਧਰਨਾ ਲਾਇਆ ਸੀਗਾ, ਅਕਾਲੀ ਦਲ ਵਾਲਿਆਂ ਦੀ ਵੀ ਇਹੀ ਕੰਪਲੇਂਟ ਹੈ। ਤੇ ਮੇਅਰ ਮੈਡਮ ਨੂੰ ਔਰ ਕਮਿਸ਼ਨਰ ਸਾਹਿਬ ਨੂੰ ਚਾਹੀਦਾ ਕਿ ਸਾਰੇ EMPLOYEES ਨੂੰ ਡਾਇਰੈਕਟ ਕਰਨ ਕਿ ਕਿਸੇ ਵੀ ਵਾਰਡ ਦੇ ਕਾਉਂਸਲਰ ਦਾ ਕੰਮ ਹੈ ਤੇ ਉਹ EMPLOYEES ਨੂੰ ਕਰਨਾ ਹੀ ਚਾਹੀਦਾ। ਕੋਈ ਦਿੱਕਤ ਹੈ, ਕੋਈ ਕੁਝ?
ਉਹਨਾਂ ਦੇ ਦਬਾਅ ਤਾਂ ਨਹੀਂ ਦਿੱਤਾ ਜਾਂਦਾ ਕਿਸੇ ਦਾ?
ਹਾਂਜੀ,
ਲੱਗਦਾ ਕਿ ਦਬਾਅ ਤਾਂ ਨਹੀਂ ਦਿੱਤਾ ਜਾ ਰਿਹਾ ਉਹਨਾਂ ਨੂੰ?
ਦਬਾ ਦਿੱਤਾ, ਫਿਰ ਉਹ ਸਾਨੂੰ ਦੱਸ ਹੀ ਦੇਣ ਕਿ ਸਾਨੂੰ ਮਨਾ ਕੀਤਾ, ਔਰ ਓਪਨਲੀ ਆ ਕੇ ਅਸੀਂ ਪਬਲਿਕ ਨੂੰ ਕਹਿ ਦਿੰਦੇ ਕਿ ਇਹਨਾਂ ਨੂੰ ਮਨਾ ਕਰਤਾ ਜੀ ਕਿ ਆਹ ਵਾਰਡਾਂ ਦੇ ਕੰਮ ਨਹੀਂ ਕਰਨੇ। ਤੇ ਘੱਟੋ ਘੱਟ ਜਿਹੜੇ ਅਸੀਂ ਆਨਸਰੇਬਲ, ਅਸੀਂ ਵੀ ਤਾਂ ਪਬਲਿਕ ਨੂੰ ਜਵਾਬ ਦੇਣਾ ਨਾ, ਅਸੀਂ ਪਬਲਿਕ ਨੂੰ ਦੱਸ ਦਈਏ ਕਿ ਆਹ ਜੀ ਹੱਥ ਅਸੀਂ ਜੋੜਤੇ, ਸਾਡੇ ਕੰਮ ਨਹੀਂ ਹੋ ਰਹੇ, ਅਸੀਂ ਐਵੇਂ ਲੜਾਈ ਝਗੜਾ ਚਲੀ ਜਾਈਏ।
ਹੁਣ ਐਫ ਹੁਣ ਐਫ ਆਈ ਆਰ ਕੈਂਸਲ ਹੋ ਗਈ ਹੈ, ਕੀ ਕਹੋਗੇ ਇਸ ਤੇ?
ਚਲੋ, ਆਨਰੇਬਲ ਕੋਰਟ ਨੇ ਜੋ ਉਹਨਾਂ ਨੂੰ ਫੈਕਟਸ ਪਤਾ ਚੱਲੇ ਉਸ ਬੇਸ ਤੇ ਕੈਂਸਲ ਕੈਂਸਲ ਕਰਤੀ ਹੈ, ਪਰ ਇਹ ਹੋਣੀ ਹੀ ਨਹੀਂ ਚਾਹੀਦੀ ਸੀ। ਮੈਂ ਕਹਿੰਦਾ ਕਿਸੇ ਨਾਲ ਗੁੱਸਾ ਗਿਲਾ ਹੋ ਗਿਆ, ਕੋਈ ਗਰਮਾ ਸਰਦੀ ਹੋ ਗਈ, ਤੇ ਜਿੱਦਾਂ ਮੇਅਰ ਸਾਹਿਬ ਨੇ ਕਿਹਾ ਕਿ ਮੈਡਮ ਬਲਕਾਰ ਭਾਈ ਨੇ, ਸਾਡੇ ਫਾਰਮਰ ਮੇਅਰ ਸਾਹਿਬ ਨੇ ਕਿਹਾ ਕਿ ਮੇਅਰ ਮੈਡਮ ਨੂੰ ਹੀ ਬੁਲਾ ਕੇ ਇਹਨੂੰ ਨਿਬੇੜ ਦੇਣਾ ਚਾਹੀਦਾ ਸੀ। ਐਡੀ ਕਿਹੜੀ ਕੋਈ ਇੰਦੀ ਦੀ ਜਾਂ ਉਹ EMPLOYEE ਦੀ ਪਰਸਨਲ ਦੁਸ਼ਮਣੀ ਆਪਸ 'ਚ ਲੋਕ।